ਤੁਹਾਡਾ ਸਭ ਦਾ ਸਵਾਗਤ ਆ Baba hari das stud farm channel ਤੇ। ਜਿੰਨੇ ਦੋਸਤ ਮਿੱਤਰ ਆਪਣਾ YouTube ਤੇ Facebook ਤੇ ਜੁੜੇ ਆ, ਆਸ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਬਹੁਤ ਚੰਗੀ ਨੁਕਰੇ ਬੱਚੇ ਦੇਣ ਵਾਲੀ ਘੋੜੀ ਲੈ ਕੇ ਆਏ ਆ। ਪੇਟਲਾ ਘੋੜੀ ਵੱਡੇ ਬੱਚੇ ਦੇਣ ਵਾਲੀ ਆ ਤੇ ਹੱਡਾਂ ਪੈਰਾਂ ਦੀ ਮਜ਼ਬੂਤ ਆ। ਤੇ ਬਾਕੀ ਦੀ ਜਾਣਕਾਰੀ ਆਪਾਂ ਕੀ ਉਮਰ ਆ, ਕੀ ਮੁੱਲ ਵਾੜੀ ਆ, ਕੀ ਪੋਜੀਸ਼ਨ ਆ, ਸਾਰਾ ਕੁਝ ਆਪਾਂ ਵੀਡੀਓ ਵਿੱਚ ਕਲੀਅਰ ਕਰਾਂਗੇ। ਇਸ ਲਈ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਤੇ ਜਿਹੜੇ ਦੋਸਤ ਮਿੱਤਰ ਆਪਣੇ ਚੈਨਲ ਤੇ ਆਏ ਨਵੇਂ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਆਪਾਂ ਤੁਹਾਡੇ ਲਈ ਰੋਜ਼ ਇਦਾਂ ਸੇਲ ਵਾਲੇ ਜਾਨਵਰਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਜੇ ਕਿਸੇ ਵੀਰ ਨੇ ਆਪਣੇ ਜਾਨਵਰ ਦੀ ਐਡ ਕਰਵਾਉਣੀ ਹੋਵੇ ਤਾਂ ਵੀਡੀਓ ਦੇ ਲਾਸਟ ਤੇ ਆਪਣਾ ਨੰਬਰ ਚੱਲਦਾ, ਉੱਥੇ ਤੁਸੀਂ ਆਪਣੇ ਨਾਲ ਸੰਪਰਕ ਕਰਕੇ ਐਡ ਕਰਵਾ ਸਕਦੇ ਹੋ। ਆਜੋ ਗੱਲ ਕਰੀਏ ਘੋੜੀ ਬਾਰੇ। ਉਮਰ ਮਾਲਕ ਵੀਰਾਂ ਨੇ ਬੱਤੀ ਕੁ ਮਹੀਨੇ ਦੱਸੀ ਆ, ਸੱਠ ਪਲੱਸ ਹਾਈਟ ਆ, ਕੰਨਾਂ ਦੀ ਬਹੁਤ ਸ਼ੌਕੀਨ ਆ, ਮਗਰਲੇ ਦੋ ਪੈਰ ਚਿੱਟੇ ਆ, ਮੱਥੇ ਪਟਾ, ਬਾਲ ਭੌਰੀਆਂ ਦੀ ਕਲੀਅਰ ਆ, ਸਵਾਰੀ ਸੂਰੀ ਦੀ ਘੋੜੀ ਪਾਸ ਆ, ਸੱਠ ਪਲੱਸ ਹਾਈਟ ਆ, ਹੱਡਾਂ ਪੈਰਾਂ ਦੀ ਮਜ਼ਬੂਤ ਆ, ਵੱਡੇ ਬੱਚੇ ਦੇਣ ਵਾਲੀ ਆ ਪੇਟਲਾ ਘੋੜੀ, ਧੌਣ ਧੂਣ ਦੀ ਲੰਬਾਈ ਬਹੁਤ ਸੋਹਣੀ ਆ। ਜੇ ਆਪਾਂ ਇਹਦੀ ਗੱਲ ਕਰੀਏ ਤਾਂ ਹੁਣ ਇਸ ਟਾਈਮ ਹੀਟ 'ਚ ਆ, ਅੰਦਰ ਦੀ ਬਾਈ ਵਰਗੇ ਕਹਿੰਦੇ ਸਾਫ਼ ਆ ਤੇ ਤੁਸੀਂ ਆਪਦੀ ਚੈੱਕ ਕਰਵਾ ਕੇ ਲੈ ਸਕਦੇ ਹੋ। ਜੇ ਮੁੱਲ ਦੀ ਗੱਲ ਕਰੀਏ ਤਾਂ ਇੱਕ ਲੱਖ ਵੀਹ ਹਜ਼ਾਰ ਰੁਪਈਆ ਮੁੱਲ ਕਰਦੇ ਮਾਲਕ ਵੀਰ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ। ਏਰੀਆ ਬਾਈ ਯਾਰ ਕਹਿੰਦੇ ਹੈਗਾ ਸੰਗਰੀਆ ਹਨੂਮਾਨਗੜ੍ਹ, ਪੰਜਾਬ ਹਰਿਆਣਾ ਬਾਰਡਰ ਤੇ ਆ। ਜਿਹੜੇ ਵੀਰਾਂ ਨੇ ਆਪਣੇ ਘੋੜੇ ਦਾ ਰਿਜ਼ਲਟ ਚੈੱਕ ਕਰਨਾ, ਖਾਲੀ ਘੋੜੀ ਭਾਲਦੇ ਹੁੰਦੇ ਆ, ਉਹਨਾਂ ਲਈ ਵਧੀਆ ਮੌਕਾ ਗਾ, ਵੱਡੇ ਬੱਚੇ ਦੇਣ ਵਾਲੀ ਆ ਘੋੜੀ। ਤੇ ਬਾਕੀ ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ, ਬਾਈ ਨਾਲ ਸੰਪਰਕ ਕਰਕੇ ਤੁਸੀਂ ਬਾਕੀ ਦੀ ਜਾਣਕਾਰੀ ਲੈ ਸਕਦੇ ਹੋ। ਇਹ ਵੀਡੀਓ ਅੱਗੇ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਕਰ ਦਿਓ ਤਾਂ ਜੋ ਕੋਈ ਵੀਰ ਚੰਗੇ ਜਾਨਵਰ ਦੀ ਭਾਲ ਵਿੱਚ ਹੋਵੇ ਉਸ ਤੱਕ ਵੀਡੀਓ ਪਹੁੰਚ ਸਕੇ। ਤੇ ਕਮੈਂਟ ਕਰਕੇ ਆਪਣਾ ਰਿਵਿਊ ਜ਼ਰੂਰ ਦਿਆ ਕਰੋ ਤੇ ਵੀਡੀਓ ਦੇਖਣ ਲਈ ਧੰਨਵਾਦ ਜੀ।